ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਇੱਕ ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਨਾਮ ਇਕਬਾਲਪ੍ਰੀਤ ਸਿੰਘ ਆ ਤੇ ਅਸੀਂ Punjab Water Supply Sewerage Board ਵਿੱਚ ਕੰਮ ਕਰਦੇ ਹਾਂ ਜੀ ਤੇ ਆਪਰੇਟਰ ਆਂ ਜੀ ਅਸੀਂ, ਮਤਲਬ ਕਿ ਪਾਣੀ ਦੀਆਂ ਮੋਟਰਾਂ ਚਲਾਉਂਦੇ ਹਾਂ। ਤੇ ਅਸੀਂ ਇੱਥੇ ਆਪਣਾ ਡੀਸੀ ਸਾਹਿਬ ਕੋਲ ਮੰਗ ਪੱਤਰ ਦੇਣ ਆਏ ਸੀਗੇ। ਸਾਨੂੰ ਦੋ ਮਹੀਨੇ ਤੋਂ ਸੈਲਰੀ ਨਹੀਂ ਦਿੱਤੀ ਜਾਂਦੀ ਤੇ ਜੇ ਅਸੀਂ ਸੈਲਰੀ ਦੀ ਮੰਗ ਕਰਦੇ ਆ ਤਾਂ ਸਾਨੂੰ ਹਟਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਠੇਕੇਦਾਰ ਵੱਲੋਂ, ਅਫਸਰਾਂ ਵੱਲੋਂ ਸਾਨੂੰ ਮਤਲਬ ਕਿ ਸਾਡਾ ਸ਼ੋਸ਼ਣ ਕੀਤਾ ਜਾਂਦਾ। ਤੇ ਹੁਣ ਸਾਨੂੰ ਕੱਲ੍ਹ ਡੀਸੀ ਮੈਡਮ, ਐਮਐਲਏ ਸਾਹਿਬ ਨੇ ਤੇ ਸਾਡੇ ਐਕਸੀਅਨ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਵੀ ਤੁਹਾਨੂੰ ਵੀਰਵਾਰ ਤੱਕ ਸੈਲਰੀ ਦੇ ਦਾਂਗੇ। ਜੇ ਨਹੀਂ ਸੈਲਰੀ ਆਉਂਦੀ ਤਾਂ ਸਾਡੇ ਵੱਲੋਂ ਪਾਣੀ ਵਾਲੀ ਮੋਟਰਾਂ ਮੁਕੰਮਲ ਤੌਰ ਤੇ ਬੰਦ ਕੀਤੀਆਂ ਜਾਣਗੀਆਂ। ਇਹਦਾ ਜ਼ਿੰਮੇਵਾਰ ਮਹਿਕਮਾ, ਐਕਸੀਅਨ ਸਾਹਿਬ ਤੇ ਮੌਜੂਦਾ ਜੋ ਵੀ ਸਾਡੇ ਮਹਿਕਮੇ ਦੇ ਅਫਸਰ ਨੇ ਉਹ ਹੋਣਗੇ।
ਜੇ ਡੀ ਸਾਹਿਬ ਮੰਗ
ਕੀ ਕਹਿੰਦੇ ਜੀ?
ਕਦੋਂ ਤੋਂ ਬੰਦ ਕਰੋਗੇ?
ਇਹ ਸਰ ਅਸੀਂ ਜੇ ਸਾਨੂੰ ਵੀਰਵਾਰ ਤੱਕ ਤਨਖਾਹ ਨਾ ਆਈ, ਅਸੀਂ ਤਾਂ ਵੀਰਵਾਰ ਨੂੰ ਮੁਕੰਮਲ ਤੌਰ ਤੇ ਆਪਣੀ ਟੈਂਕੀਆਂ ਪਾਣੀ ਵਾਲਾ ਪਾਣੀ ਬੰਦ ਕਰਾਂਗੇ ਜੀ।
ਡੀ ਸਾਹਿਬ ਜਿਹੜਾ ਮੰਗ ਪੱਤਰ ਉਹਦੇ ਹੋਰ ਕੀ ਮੰਗਾਂ ਨੇ?
ਉਹਦੇ ਵਿੱਚ ਸਾਡੀਆਂ ਸਰ ਬਸ ਨਜਾਇਜ਼ ਮਤਲਬ ਜਾਇਜ਼ ਮੰਗਾਂ ਨੇ ਤੇ ਸਾਨੂੰ ਮ- ਸਾਨੂੰ ਕਮੇਟੀ ਦੇ ਅੰਡਰ ਲਿੱਤਾ ਜਾਵੇ, ਠੀਕ ਹੈ ਜੀ, ਤੇ ਅਹ, ਸਾਡੀ ਸੈਲਰੀ ਸਮੇਂ ਸਿਰ ਦਸ ਤਰੀਕ ਤੋਂ ਪਹਿਲਾਂ ਪਾਈ ਜਾਵੇ। ਤੇ ਹੋਰ ਵੀ ਸਾਡੀਆਂ ਬਹੁਤ ਮੰਗਾਂ ਨੇ ਜਿਹੜੀਆਂ ਜੀ ਮਤਲਬ ਸਾਡੇ ਹੱਕ ਦੀਆਂ ਮੰਗਾਂ ਨੇ ਵੀ ਛੁੱਟੀ ਨਹੀਂ ਦਿੱਤੀ ਜਾਂਦੀ ਸਾਨੂੰ ਮ- ਮਹੀਨੇਵਾਰ, ਹਫ਼ਤੇਵਾਰ ਕੋਈ ਛੁੱਟੀ ਨਹੀਂ ਦਿੱਤੀ ਜਾਂਦੀ ਹੈਗੀ। ਜੇ ਅਸੀਂ ਛੁੱਟੀ ਮੰਗਦੇ ਆ ਮਤਲਬ ਸਾਡਾ ਬਿਲਕੁਲ ਮੁਕੰਮਲ ਤੌਰ ਤੇ ਜੀ ਮਤਲਬ ਸਾਡਾ ਸ਼ੋਸ਼ਣ ਕੀਤਾ ਜਾਂਦਾ ਜੀ। ਸਾਡੇ ਹੱਕ ਦੇ ਵਿੱਚ ਨਾ ਮਹਿਕਮਾ ਖੜਦਾ ਹੈਗਾ ਜੀ ਤੇ ਨਾ ਸਾਡੇ ਠੇਕੇਦਾਰ ਵੀ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਡੀ ਸਾਹਿਬ?
ਸਾਡਾ ਐਕਸ- ਅਗਲਾ ਐਕਸ਼ਨ ਇਹ ਹੈ ਜੀ ਵੀ ਅਸੀਂ ਮੁਕੰਮਲ ਤੌਰ ਤੇ ਵੀਰਵਾਰ ਨੂੰ ਟਿਊਬਵੈੱਲ ਬੰਦ ਕਰ ਦਾਂਗੇ, ਸਾਡੀ ਸੈਲਰੀ ਜੇ ਨਹੀਂ ਆਉਂਦੀ ਹੈਗੀ।